ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਵੱਲੋਂ ਜੋ ਜਿਹੜਾ ਗਿਰਮ ਦੇ ਖਿਲਾਫ ਇੱਕ ਸਖਤ ਕਾਰਵਾਈ ਦੀ ਜਿਹੜੀ ਚਲਾਈ ਜਾ ਰਹੀ ਹੈ ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਸੈਂਸੇਸ਼ਨਲ ਬੈਂਕ ਡਕੈਤੀ ਜੋ ਕਿ ਰਹਿਾਨਾ ਜੱਟਾ ਖੜਾ ਰਾਵਲਪਿੰਡੀ ਦੇ ਵਿੱਚ 35 2025 ਨੂੰ ਹੋਈ ਸੀ ਉਹਨੂੰ ਅਸੀਂ ਟਰੇਸ ਕਰ ਲਿਆ ਹੈਗਾ ਇੱਕ ਦੋਸ਼ੀ ਨੂੰ ਅਸੀਂ ਅਰੈਸਟਰੀ ਕਰ ਲਿਆ ਹੈ 35 2025 ਨੂੰ ਕਪੂਰਥਲਾ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਤਕਰੀਬਨ ਸਵਾ 3 ਵਜੇ ਤਿੰਨ ਆਰਮਡ ਰੋਬਰਸ ਬੈਂਕ ਦੇ ਵਿੱਚ ਵੜੇ ਆ ਤੇ ਪਿਸਤੌਲ ਦੀ ਨੋਕ ਤੇ ਉਹਨਾਂ ਨੇ ਤਕਰੀਬਨ 38 ਲੱਖ ਰੁਪਏ ਦੀ ਡਕੈਤੀ ਮਾਰੀ ਹੈ ਤੇ ਕਹਿਤੀ ਮਾਰਨ ਉਪਰੰਤ ਕੋਈ ਚਿੱਟੀ ਵਰਨਾ ਗੱਡੀ ਦੇ ਵਿੱਚ ਫਰਾਰ ਹੋ ਗਏ ਇਨਫੋਰਮੇਸ਼ਨ ਮਿਲਦੇ ਹੀ ਜਿਹੜੀ ਸਾਡੀ ਵਕਫ ਵਕ ਟੀਮਾ ਜਿਹੜੀ ਆ ਬਣਾਈ ਹੈ ਗਈਆਂ ਜਿਹਦੇ ਵਿੱਚ ਐਸਪੀ ਡੀ ਸਾਹਿਬ ਸਪੀ ਫਗਵਾੜਾ ਸਾਹਿਬ ਡੀਐਸਪੀ ਫਗਵਾੜਾ ਡੀਐਸਪੀ ਡੀ ਇੰਚਾਰਜ ਸੀਆਈਏ ਕਪੂਰਥਲਾ ਅਤੇ ਐਸਐਚਓ 라ਵਲਪਿੰਡੀ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਮੌਕੇ ਦਾ ਜਾਇਜ਼ਾ ਲਿਆ ਗਿਆ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਅਸੀਂ ਤਕਰੀਬਨ 150 ਕਿਲੋਮੀਟਰ ਤੱਕ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਨੂੰ ਅਸੀਂ ਉਹਨਾਂ ਦਾ ਪਿੱਛਾ ਕੀਤਾ ਹੈ ਦੋਸ਼ੀਆਂ ਨੇ ਵੀਟ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਪਰ ਫਿਰ ਵੀ ਮੁਸਤਦੀ ਨਾਲ ਕੰਮ ਕਰਦੇ ਹੋਏ ਅਸੀਂ ਇੱਕ ਜਿਹੜਾ ਮੁੱਖ ਦੋਸ਼ੀ ਗੁਰਮਿੰਦਰ ਸਿੰਘ ਵਾਸੀ ਕਲਵਾ ਥਾਣਾ ਕਰਤਾਰਪੁਰ ਉਹਨੂੰ ਅਸੀਂ ਨੈਰੋਡਾਉਨ ਕੀਤਾ 7 6 2025 ਨੂੰ ਅਸੀਂ ਸਵੇਰੇ ਰੇਡ ਕਰਕੇ ਦੋਸ਼ੀ ਨੂੰ ਅਰੈਸਟ ਕੀਤਾ ਅਰੈਸਟ ਉਪਰੰਤ ਸਰਚ ਦੌਰਾਨ ਉਹਦੇ ਕੋਲੋਂ 13 ਲੱਖ 10 ਹਜ਼ਾਰ ਰੁਪਏ ਜਿਹੜਾ ਬੈਂਕ ਤੋਂ ਉਹਨੇ ਡਕੈਤੀ ਦੌਰਾਨ ਉਹਨੇ ਜਿਹੜਾ ਰੋਬ ਕੀਤਾ ਸੀ ਅਤੇ ਵਾਰਦਾਤ ਦੇ ਵਿੱਚ ਵਰਤਿਆ ਗਿਆ 7.65 mm ਦਾ ਜਿਹੜਾ ਦੇਸੀ ਪਿਸਤੌਲ ਉਭੀ ਇਹਦੇ ਕੋਲ ਰਿਕਵਰ ਹੋਇਆ ਮੋਢਲੀ ਪੁਸ਼ਕਿਸ਼ ਜਿਹੜੇ ਇਹਦੇ ਦੋ ਹੋਰ ਸਾਥੀ ਐ ਉਹਨਾਂ ਦਾ ਨਾਂ ਵੀ ਉਜਾਗਰ ਹੋਇਆ ਹੈ ਉਹਨਾਂ ਨੂੰ ਫੜਨ ਲਈ ਵੀ ਵਕ ਵਕ ਟੀਮਾਂ ਕਪੂਰਥਲਾ ਪੁਲਿਸ ਵੱਲੋਂ ਕੰਮ ਕਰ ਰਹੀਆਂ ਸਾਨੂੰ ਪੂਰੀ ਉਮੀਦ ਹੈ ਕਿ ਇਹ ਜਿਹੜੇ ਬਾਕੀ ਦੋ ਦੋਸ਼ੀ ਐ ਅਸੀਂ ਛੇਤੀ ਛੇਤੀ ਫੜ ਲਾਂਗੇ ਸਰ ਤੁਸੀਂ ਇਹਨਾਂ ਨੂੰ ਕਿਹੜੀ ਕਿਹੜੀ ਹੱਡਲਸ ਕ੍ਰੀਏਟ ਕੀਤੀ ਹੈ ਨਹੀਂ ਬਿਲਕੁਲ ਜਿਹੜਾ ਦੋਸ਼ੀ ਹੈਗੇ ਆ ਉਹਨਾਂ ਨੂੰ ਪੁਲਿਸ ਨੂੰ ਗੁੰਮਰਾਹ ਕਰਨ ਲਈ ਵਕਫ-ਵਕ ਪੈਂਤਰੇ ਉਹਨਾਂ ਨੇ ਵਰਤੇ ਹੈਗੇ ਆ ਉਹਨਾਂ ਨੇ ਮੋਬਾਈਲ ਫੋਨ ਵਕਫ-ਵਕ ਲੋਕੇਸ਼ਨਾਂ 'ਤੇ ਸਿਟਦੇ ਸੀਗੇ ਉਹਨਾਂ ਨੇ ਸੜਕਾ ਉਹ ਲੈਣ ਦੀ ਕੋਸ਼ਿਸ਼ ਕੀਤੀਆਂ ਜਿੱਥੇ ਸੀਸੀਟੀਵੀ ਕਵਰੇਜ ਪ੍ਰੋਪਰ ਨਹੀਂ ਹੈਗੀ ਤੇ ਅੱਛਾ ਉਹਨਾਂ ਨੇ ਹੋਰ ਵੀ ਕੱਥਾਂ ਥਾ ਇਨਾਂ ਨੇ ਯੂਟਰਨਸ ਲਏ ਹੈ ਤੇ ਸਾਡੀ ਇਨਵੈਸਟੀਗੇਸ਼ਨ 'ਚ ਇਹਨਾਂ ਨੇ ਜਿਹੜੀ ਹਰਡਲ ਪਾਉਣ ਦੀ ਕੋਸ਼ਿਸ਼ ਕੀਤੀ ਹੈ ਪਰ ਫਿਰ ਵੀ ਬੜੀ ਹੀ ਮੁਸਤਦੀਨ ਨਾਲ ਕੰਮ ਕਰਦੇ ਹੋਏ ਇਸੇ ਰਿਕਾਰਡ ਟਾਈਮ 'ਚ ਜਿਹੜਾ ਕੇਸ ਕ੍ਰੈਕ ਕੀਤਾ ਇਹਨਾਂ ਨੇ ਅੱਜ ਜਿਹੜਾ ਅਰੈਸਟ ਹੋਇਆ ਗੁਰਮਿੰਦਰ ਸਿੰਘ ਇੱਕ ਪ੍ਰਾਈਵੇਟ ਫਰਮ 'ਚ ਜਿਹੜਾ ਕੰਮ ਕਰਦੇ ਹੈਗੇ ਆ 12ਵੀਂ ਪਾਸ ਹੈਗੇ ਆ ਤੇ ਇਹਨਾਂ ਦੀ ਜਿਹੜੀ ਇਹ ਪਹਿਲੀ ਵਾਰਦਾਤ ਹੈਗੀ ਹੈ ਇਹਨਾਂ ਤੇ ਜਿਹੜੇ ਵਾਰਦਾਤ ਦੇ ਵਿੱਚ ਨਾਲ ਸੀਗੇ ਉਹਨਾਂ ਦੇ ਉੱਤੇ ਮਲਟੀਪਲ ਐਫ ਆਈ ਆਰ ਪਹਿਲਾਂ ਹੀ ਹੈਗੀਆਂ ਪਹਿਲਾਂ ਉਹਨਾਂ ਤੇ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਤੇ ਮਾਸਟਰਮਾਈਂਡ ਵੀ ਉਹੀ ਸੀਗਾ ਤੇ ਵਰਨਾ ਗੱਡੀ ਜਿਹੜੀ ਵਾਰਦਾਤ 'ਚ ਵਰਤੀ ਗਈ ਸੀ ਉਹ ਵੀ ਉਹਨਾਂ ਦੀ ਸੀਗੀ ਉਹਨਾਂ ਨੂੰ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ ਬੈਂਕ ਸਰ ਬੈਂਕ ਦੀ ਰੋਬਰੀ ਦੀ ਯੋਜਨਾ ਜਿਸ ਤਰ੍ਹਾਂ ਇਹਨਾਂ ਨੇ ਬਣਾਈ ਹੈ ਜਿਸ ਤਰ੍ਹਾਂ ਇਹਨਾਂ ਨੇ ਸਾਰੀ ਇਸ ਜਗ੍ਹਾ ਨੂੰ ਨਾਲ ਭਰਨ ਨੂੰ ਜਾਂ ਦਿੱਤਾ ਅਬ ਬੇਸਿਕ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦਾ ਪਹਿਲਾਂ ਹੀ ਸੀਗਾ ਤੇ ਜਿਹੜੀ ਰੈਕ ਸਟੋਰੀ ਤੇ ਸਟੋਰੀ ਹੁੰਦੀ ਹੈ ਕਿ ਸਾਨੂੰ ਇੱਕ ਵਾਰ ਦਾ ਤੇ ਵਿੱਚ ਸਾਨੂੰ ਚੰਗੇ ਪੈਸੇ ਬਣ ਜਾਣ ਇਹੀ ਇਹਨਾਂ ਦੀ ਮੋਟੀਵੇਸ਼ਨ ਸੀ ਤਾਂ ਇਸ ਤੇ ਇਸ ਤਹਿਤ ਹੀ ਇਹਨਾਂ ਨੇ ਜਿਹੜਾ ਪਲਾਨ ਜਿਹੜਾ ਰਚਿਆ ਹੈਗਾ ਬੈਂਕ ਦੀ ਇਹਨਾਂ ਨੇ ਪਹਿਲਾਂ ਹੀ ਜਿਹੜੀ ਰੈਕੀ ਕੀਤੀ ਹੋਈ ਸੀ ਤੇ ਜਿਹੜੇ ਮਾਸਟਰ ਮਾਈਂਡ ਨੇ ਪ੍ਰੋਪਰ ਪਲੈਨਿੰਗ ਕਰਕੇ ਹੀ ਗੁਰਮਿੰਦਰ ਸਿੰਘ ਨੇ ਆਪਣੇ ਨਾਲ ਲੈ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਸਵਾਲ ਹੈ ਕਿ ਇਹਨਾਂ ਦੀ ਜਿਹੜੀ ਡਾਕਟਰੀ ਦੀ ਮਨੀ ਸੀ 13 ਲੱਖ 10 ਜਾਰੀ ਕੀਤੀ ਜਾਂ ਜਾਂ ਜਿਹੜਾ ਇੱਕ ਦੋਸ਼ੀ ਹੈਗਾ ਉਹਦਾ ਸ਼ੇਅਰ ਅਸੀਂ ਰਿਕਵਰ ਕਰ ਲਿਆ ਬਾਕੀ ਦੋ ਦੋਸ਼ੀ ਹਜੇ ਪੈਂਡਿੰਗ ਹੈ ਉਹਨਾਂ ਤੋਂ ਵੀ ਅਸੀਂ ਜਿਹੜੀ ਜੋ ਬੰਦਦੀ ਰਿਕਵਰੀ ਅਸੀਂ ਕਰਾਂਗੇ ਅਜੇ ਇਹ ਕੱਲ ਕਹੀ ਨਹੀਂ ਜਾ ਸਕਦੀ ਕਿਉਂਕਿ ਬਾਕੀ ਇਹ ਰਿਕਮ ਹਜੇ ਰਿਕਵਰ ਨਹੀਂ ਹੋਈ ਹੈ ਵੈਂਚਰ ਰਿਵਰੀ ਲਈ ਇਹ ਵੈਂਟੇ ਦੇ ਅੰਦਰ ਵੀ ਬੰਦੇ ਮਲਾਈ ਹੋ ਗਏ ਹਨ ਗੜਿਆਂ ਬਿਲਕੁਲ ਇਹ ਪੜਤਾਲ ਦੌਰਾਨ ਅਸੀਂ ਇਹਨੂੰ ਵੀ ਬਾਚਾਂਗੇ ਅੰਡਰ ਇਨਵੈਸਟੀਗੇਸ਼ਨ